ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੁਲਾਜ਼ਮਾਂ ਦੀਆਂ ਤਨਖਾਹਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਆ ਰਹੀ ਹੈ, ਵੱਡੀ ਖੁਸ਼ਖਬਰੀ ਆ ਰਹੀ ਹੈ। ਮੁਲਾਜ਼ਮਾਂ ਦੀਆਂ ਤਨਖਾਹਾਂ ਜੀ ਵਿੱਚ ਜਿਹੜਾ ਵਧਣ ਦਾ ਜੁਗਾੜ, ਜਿਹੜਾ ਕਿ ਹੀਲਾ ਜਿਹੜਾ ਬਣ ਚੁੱਕਿਆ ਹੈ। ਖਾਸ ਕਰਕੇ ਯੂਟੀ ਚੰਡੀਗੜ੍ਹ ਪ੍ਰਸ਼ਾਸਨ ਅਤੇ ਮੁਲਾਜ਼ਮਾਂ ਨੂੰ ਹੁਣ 2% ਡੀਏ ਜਿਹੜਾ ਹੈ ਕਿ ਹੋਰ ਵਾਧੂ ਮਿਲੇਗਾ। ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਤਹਿਤ ਇਹ ਗੱਲ ਕਹੀ ਹੈ ਵੀ ਯੂਟੀ ਦੇ ਜਿਹੜੇ ਚੰਡੀਗੜ੍ਹ ਦੇ ਹਜ਼ਾਰਾਂ ਮੁਲਾਜ਼ਮਾਂ ਨੂੰ ਕੇਂਦਰੀ ਪੈਟਰਨ ਤੇ ਹੁਣ 2% ਵਾਧੂ ਡੀਏ ਦੀ ਕਿਸ਼ਤ ਜਿਹੜੀ ਹੈ ਮਿਲੇਗੀ। ਭਾਵ ਕਿ ਹੁਣ ਯੂਟੀ ਦੇ ਮੁਲਾਜ਼ਮਾਂ ਨੂੰ 53% ਦੀ ਥਾਂ ਤੇ 55% ਡੀਏ ਮਿਲੇਗਾ। ਔਰ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਚੰਡੀਗੜ੍ਹ ਪ੍ਰਸ਼ਾਸਨ ਨੇ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਕਿ 2 ਅਪ੍ਰੈਲ 2025 ਨੂੰ ਭਾਰਤ ਸਰਕਾਰ ਨੇ ਜਿਹੜਾ ਉਹ ਡੀਏ ਜਿਹੜਾ ਹੈ ਉਹ 2% ਡੀਏ ਜਿਹੜਾ ਦੇਣ ਦਾ ਐਲਾਨ ਕੀਤਾ ਹੈ। ਉਹਦੇ ਪੈਟਰਨ ਤੇ ਜਿਹੜੇ ਯੂਟੀ ਦੇ ਮੁਲਾਜ਼ਮ ਨੇ, ਉਹਨਾਂ ਨੂੰ ਵਾਧੂ 2% ਡੀਏ ਮਿਲੇਗਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਪੰਜਾਬ ਦੇ ਮੁਲਾਜ਼ਮਾਂ ਦਾ ਕੀ ਬਣੇਗਾ? ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਫਿਲਹਾਲ ਕੇਵਲ 42% ਡੀਏ ਮਿਲ ਰਿਹਾ ਹੈ ਔਰ ਪਹਿਲਾਂ ਪੰਜਾਬ ਦੇ ਮੁਲਾਜ਼ਮ ਇਹੀ ਡਿਮਾਂਡ ਕਰਦੇ ਸੀ ਵੀ ਕੇਂਦਰੀ ਪੈਟਰਨ ਤੇ ਉਹਨਾਂ ਨੂੰ ਵੀ ਜਿਹੜਾ ਬੈਲੈਂਸ ਜਿਹੜਾ ਹੈ 11% ਡੀਏ ਦੇ ਕੇ ਟੋਟਲ 53% ਦਿੱਤਾ ਜਾਵੇ। ਪਰ ਹੁਣ ਉਹਨਾਂ ਨੂੰ ਇਹ ਕਹਿਣਾ ਪਏਗਾ ਵੀ ਉਹਨਾਂ ਨੂੰ 13% ਡੀਏ ਜਿਹੜਾ ਪੈਂਡਿੰਗ ਹੈ ਉਹ ਦਿੱਤਾ ਜਾਵੇ, ਤਾਂ ਜੋ ਉਹ 55% ਲੈਣ ਦੇ ਹੱਕਦਾਰ ਜਿਹੜੇ ਕਿ ਬਣ ਸਕਣ। ਇੱਕ ਸਮਾਂ ਸੀਗਾ ਜੋ ਯੂਟੀ ਚੰਡੀਗੜ੍ਹ ਦੇ ਮੁਲਾਜ਼ਮ ਇਸ ਸੰਘਰਸ਼ ਕਰਦੇ ਸੀ, ਰੈਲੀਆਂ ਕਰਦੇ ਸੀ, ਹੜਤਾਲਾਂ ਕਰਦੇ ਸੀ। ਇੱਥੋਂ ਤੱਕ ਕਿ ਉਹ ਮੁਲਾਜ਼ਮ ਲੀਡਰ ਨੇੜੇ ਮਰਨ ਵਰਤ ਰੱਖ ਕੇ ਮੰਗ ਕੀਤੀ ਸੀ ਵੀ ਉਹਨਾਂ ਨੂੰ ਪੰਜਾਬ ਦੇ ਸਕੇਲ ਦਿੱਤੇ ਜਾਣ। ਪਰ ਜਿਹੜੇ ਹਾਲਾਤ ਇੱਥੇ ਖੜ੍ਹੇ ਹਨ, ਜਿਹੜੇ ਯੂਟੀ ਦੇ ਮੁਲਾਜ਼ਮ ਨੇ ਉਹਨਾਂ ਨੂੰ ਪੰਜਾਬ ਦੇ ਮੁਲਾਜ਼ਮਾਂ ਤੋਂ 13% ਜਿਹੜਾ ਹੈ ਵੱਧ ਜਿਹੜਾ ਡੀਏ ਮੁਲਾਜ਼ਮਾਂ ਨੂੰ ਮਿਲਿਆ ਹੈ ਤੇ ਮੁਲਾਜ਼ਮਾਂ ਦੀਆਂ ਤਨਖਾਹਾਂ ਹੋਰ ਵਧਣ ਦਾ ਜਿਹੜਾ ਹੈ ਜੁਗਾੜ ਬਣ ਗਿਆ ਹੈ। ਖਾਸ ਕਰਕੇ ਯੂਟੀ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮਾਂ ਨੂੰ 2% ਡੀਏ ਹੋਰ ਵਾਧੂ ਮਿਲਿਆ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਜਿਹਦੇ ਤਹਿਤ ਇਹ ਗੱਲ ਕਹੀ ਗਈ ਹੈ ਵੀ ਚੰਡੀਗੜ੍ਹ ਦੇ ਹਜ਼ਾਰਾਂ ਮੁਲਾਜ਼ਮ ਕੇਂਦਰੀ ਪੈਟਰਨ ਤੇ ਹੁਣ 2% ਡੀਏ ਜਿਹੜਾ ਹੈ ਕਿਸ਼ਤ ਜਿਹੜੀ ਉਹਨਾਂ ਨੂੰ ਮਿਲੇਗੀ। ਭਾਵ ਕਿ ਹੁਣ ਯੂਟੀ ਦੇ ਮੁਲਾਜ਼ਮਾਂ ਨੂੰ 53% ਦੀ ਥਾਂ ਤੇ 55% ਡੀਏ ਮਿਲੇਗਾ ਔਰ ਜਿਹੜਾ ਹੈ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਉਹਦੇ ਵਿੱਚ ਜ਼ਿਕਰ ਕੀਤਾ ਕਿ 2 ਅਪ੍ਰੈਲ 2025 ਨੂੰ ਭਾਰਤ ਸਰਕਾਰ ਨੇ ਜਿਹੜੇ 2% ਡੀਏ ਦੇਣ ਦਾ ਐਲਾਨ ਕੀਤਾ, ਉਹਦੇ ਪੈਟਰਨ ਤੇ ਜਿਹੜੇ ਡਿਊਟੀ ਦੇ ਮੁਲਾਜ਼ਮ ਨੇ ਉਹਨਾਂ ਨੂੰ ਜਿਹੜਾ ਹੈ 2% ਡੀਏ ਮਿਲੇਗਾ। ਸਵਾਲ ਇਹ ਪੈਦਾ ਹੁੰਦਾ ਹੈ।